ਪੰਜਾਬ ਸਰਕਾਰ ਦੇ ਉਦਯੋਗ ਅਤੇ ਪ੍ਰਵਾਸੀ ਭਾਰਤੀ ਮਾਮਲੇ ਦੇ ਮੰਤਰੀ ਸੰਜੀਵ ਅਰੋੜਾ ਨੇ ਆਪਣੀ ਪਤਨੀ ਸਮੇਤ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਨਤਮਸਤਕ ਹੋ ਕੇ ਗੁਰੂ ਰਾਮਦਾਸ ਜੀ ਦੇ ਦਰ ਤੇ ਮੱਥਾ ਟੇਕਿਆ ਅਤੇ ਉਹਨਾਂ ਨੇ ਕੀਰਤਨ ਵਿੱਚ ਹਾਜ਼ਰੀ ਲਗਾ ਕੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਸੰਜੀਵ ਅਰੋੜਾ ਨੇ ਦੱਸਿਆ ਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਆ ਕੇ ਉਹਨਾਂ ਨੂੰ ਆਤਮਿਕ ਸ਼ਾਂਤੀ ਮਿਲੀ ਹੈ। ਉਪ ਚੋਣਾਂ ਬਾਰੇ ਉਹਨਾਂ ਨੇ ਦਾਅਵਾ ਕੀਤਾ ਕਿ ਆਮ ਆਦਮੀ ਪਾਰਟੀ ਦੀ ਤਰਨਤਾਰਨ ਵਿੱਚ ਉਪ ਚੋਣ ਵਿੱਚ ਜਿੱਤ ਦਰਜ ਕਰੇਗੀ, ਕਿਉਂਕਿ ਉਹਨਾਂ ਨੇ ਪੰਜਾਬ ਸਰਕਾਰ ਨੇ ਜਨਤਾ ਦੀ ਭਲਾਈ ਲਈ ਇਮਾਨਦਾਰੀ ਨਾਲ ਕੰਮ ਕੀਤਾ ਹੈ। ਲੈਂਡ ਪੂਲਿੰਗ ਵਿਵਾਦ ਤੇ ਉਹਨਾਂ ਨੇ ਆਖਿਆ ਕਿ ਲੋਕਾਂ ਨੂੰ ਵਿਰੋਧ ਪ੍ਰਦਰਸ਼ਨ ਨਹੀਂ ਕਰਨਾ ਚਾਹੀਦਾ, ਕਿਉਂਕਿ ਲੈਂਡ ਪੂਲਿੰਗ ਪੰਜਾਬ ਵਾਸੀਆਂ ਲਈ ਇੱਕ ਵਧੀਆ ਵਿਕਲਪ ਹੈ। ਲੋਕ ਆਪਣੀਆਂ ਜ਼ਮੀਨਾਂ ਕਿਸੇ ਨੂੰ ਦੇਣ ਲਈ ਸੁਤੰਤਰ ਹਨ।
ਪਿਆਰ ਭਰਿਆ ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਗੁਰੂ ਨ- ਗੁਰੂ ਜੀ ਦੀ ਨਗਰੀ ਚ ਹਰਿਮੰਦਰ ਸਾਹਿਬ ਗੋਲਡਨ ਟੈਂਪਲ ਚ ਨਤਮਸਤਕ ਹੋਣ ਆਇਆ, ਇਹਨਾਂ ਦਾ ਆਸ਼ੀਰਵਾਦ ਲੈਣ ਆਇਆ। ਮੰਤਰੀ ਬਣਨ ਤੋਂ ਬਾਅਦ ਮੇਰੀ ਪਹਿਲੀ ਇੱਥੇ ਵਿਜ਼ਿਟ ਹੈ ਔਰ ਮੈਂ ਇਹਨਾਂ ਕੋਲੋਂ ਸਾਰੇ ਪੰਜਾਬੀਆਂ ਲਈ, ਸਾਰੇ ਵਿਸ਼ਵ ਦੀ ਖੁਸ਼ੀ ਮੰਗਦਾ।
ਤਰਨਤਾਰਨ ਜ਼ਿਮਨੀ ਚੋਣ ਹੋ ਰਹੀ ਹੈ, ਕਿਵੇਂ ਦੇਖਦੇ ਹੋ?
ਬਹੁਤ ਪਹਿਲਾਂ ਤਾਂ ਅਫਸੋਸ ਹੈ ਕਿ ਸਾਡੇ ਐਮਐਲਏ ਸਾਹਿਬਾਨ ਚੱਲ ਵਸੇ, ਬੜੀ ਦੁਖਦ ਘਟਨਾ ਹੋਈ। ਪਰ ਹੁਣ ਜਦੋਂ ਵੀ ਇਲੈਕਸ਼ਨ ਹੋਣਗੇ, ਅਹ ਅਸੀਂ ਜ਼ਰੂਰ ਜਿੱਤਾਂਗੇ, ਸਾਡੀ ਪਾਰਟੀ ਜਿੱਤੂ, ਕਿਉਂਕਿ ਇਹ ਸਰਕਾਰ ਨੇ ਬਹੁਤ ਕੰਮ ਕੀਤੇ ਹੈ ਔਰ ਆਉਣ ਵਾਲੇ ਸਮੇਂ 'ਚ ਕਰਨਗੇ ਵੀ।
ਤੇ ਲੈਂਡ ਪੂਲਿੰਗ ਨੂੰ ਲੈ ਕੇ ਪੰਜਾਬ ਸਰਕਾਰ ਦਾ ਵੱਡੀ ਗਿਣਤੀ ਦੇ ਵਿਰੋਧ ਕੀਤਾ ਜਾਂਦਾ, ਕਿਵੇਂ ਦੇਖਦੇ ਹੋ? ਇਹ ਖੁਦ ਬਿਜ਼ਨਸਮੈਨ।
ਦੇਖੋ, ਗੱਲ ਸੁਣੋ, ਵਿਰੋਧ ਕਰਨ ਲਈ ਕਰ ਲੋ, ਬਟ ਕੋਈ ਕਾਰਨ ਤਾਂ ਦੱਸੋ। ਇੱਕ ਕਾਰਨ ਦੱਸੋ ਵੀ ਕਿਉਂ ਵਿਰੋਧ ਕਰਨਾ। ਨਾ ਕਿਸੇ ਨਾਲ ਜ਼ਬਰਦਸਤੀ ਹੋ ਰਹੀ ਹੈ। ਦੇਣੀ ਦਿਓ, ਨਹੀਂ ਦੇਣੀ ਨਾ ਦਿਓ, ਤੁਹਾਡੀ ਮਰਜ਼ੀ। ਤੁਸੀਂ ਕਿਸੇ ਹੋਰ ਨੂੰ ਵੇਚੀ ਨਹੀਂ, ਉਹਨੂੰ ਵੇਚੋ। ਪਰ ਜਿੱਥੇ ਜਿੱਥੇ ਲੈਂਡ ਪੂਲਿੰਗ ਅਨਾਉਂਸ ਹੋਈ ਹੈ, ਉੱਥੇ ਜਗ੍ਹਾ ਦੇ ਭਾਅ ਡੇਢ ਦੁੱਗਣੇ ਹੋ ਗਏ ਤੇ ਆਪਣੇ ਕਿਸਾਨ ਭਰਾਵਾਂ ਦੇ ਹੋਏ ਤੇ ਆਪਣੇ ਜ਼ਮੀਂਦਾਰਾਂ ਦੇ ਹੋਏ ਆ, ਜਿਨ੍ਹਾਂ ਨੇ ਜ਼ਮੀਨਾਂ ਖਰੀਦੀਆਂ ਉਹਨਾਂ ਦੀਆਂ ਹੋਈਆਂ। ਤੇ ਪਾਲਿਸੀ ਜੇ ਪੜੋ, ਇਹਦੇ ਨਾਲੋਂ ਵਧੀਆ ਪਾਲਿਸੀ ਲੈਂਡ ਪੂਲਿੰਗ 'ਚ ਕਿਸੇ ਸਟੇਟ 'ਚ ਨਹੀਂ ਹੋਈ ਔਰ ਇਹ ਘੱਟੋ ਘੱਟ ਦਸ ਬਾਰਾਂ ਸਟੇਟਾਂ 'ਚ ਜਿਹੜੀ ਕਿ ਮੈਂ ਦੇਖੀ, ਹੋਰਾਂ 'ਚ ਵੀ ਹੋਣੀ ਜਿੱਥੇ ਲੈਂਡ ਪੂਲਿੰਗ ਪਾਲਿਸੀ ਹੁੰਦੀ, ਪਰ ਸਾਡੀ ਸਭ ਤੋਂ ਵਧੀਆ ਪਾਲਿਸੀ।